ਕਿਤਾਬ ਮਿਲਾਂਗੇ ਜਰੂਰ, ਕਵਿਤਾ ਦੱਸ ਖਾਂ, ਪੰਨਾ ਨੰਬਰ 123। ਰੂਹ ਅੰਦਰ ਤੇਰੇ ਰਚ ਗਏ ਹਾਂ, ਕਿਵੇਂ ਦਿਲ ਚੋਂ ਕੱਢੇਂਗਾ? ਰੂਹ ਅੰਦਰ ਤੇਰੇ ਰਚ ਗਏ ਹਾਂ, ਕਿਵੇਂ ਦਿਲ ਚੋਂ ਕੱਢੇਂਗਾ? ਹਵਾ ਬਣ ਆਵਾਂਗੇ ਸ਼ਹਿਰ ਤੇਰੇ, ਕੀ ਉਹ ਸ਼ਹਿਰ ਵੀ ਛੱਡੇਂਗਾ? ਦੱਸ ਖਾਂ, ਬਾਗਾਂ ਵਿੱਚ ਫੁੱਲ ਖਿਲਦੇ, ਮੁਰਝਾ ਨਾ ਜਾਵਣ ਕਿਧਰੇ ਨੀ। ਬਾਗਾਂ ਵਿੱਚ ਫੁੱਲ ਖਿਲਦੇ, ਮੁਰਝਾ ਨਾ ਜਾਵਣ ਕਿਧਰੇ ਨੀ। ਸਹਾਰਾ ਦੇਵਾਂ ਜੇ ਪਾਣੀ ਬਣ, ਕੀ ਉਹ ਬਾਗ ਵੀ ਵੱਢੇਂਗਾ? ਦੱਸ ਖਾਂ, ਕਬਰਾਂ ਦੇ ਵਿੱਚ ਕਬਰਾਂ ਸੁੱਤੀਆਂ, ਸੁੱਤਾ ਰਾਤ ਕੁੱਲ ਆਲਮ ਵੀ। ਕਬਰਾਂ ਦੇ ਵਿੱਚ ਕਬਰਾਂ ਸੁੱਤੀਆਂ, ਸੁੱਤਾ ਰਾਤ ਕੁੱਲ ਆਲਮ ਵੀ। ਜੇ ਮੈਂ ਕਿਧਰੇ ਸੌਂ ਗਿਆ ਤਾਂ ਇੱਕ ਅੱਥਰੂ ਮੇਰੇ ਲਈ ਕੱਢੇਂਗਾ? ਦੱਸ ਖਾਂ, ਇਜ਼ਹਾਰ ਕਰਿਆ ਮੈਂ ਪਿਆਰ ਕਰਿਆ, ਤੂੰ ਨਫ਼ਰਤ ਕਰ ਭਰ ਭਰ ਕੇ। ਇਜ਼ਹਾਰ ਕਰਿਆ ਮੈਂ ਪਿਆਰ ਕਰਿਆ, ਤੂੰ ਨਫ਼ਰਤ ਕਰ ਭਰ ਭਰ ਕੇ। ਜਾਂ ਨਹੀਂ ਆਉਂਦਾ ਮੈਂ ਸ਼ਹਿਰ ਤੇਰੇ, ਹੁਣ ਤਾਂ ਤੂੰ ਹੱਸੇਂਗਾ।
ਰੂਹਾਂ ਦੂਰ ਨਹੀਂ ਹੁੰਦੀਆਂ।
ਦੱਸ ਖਾਂ, ਸਾਹ ਮੈਂ ਲੇਖੇ ਲਾਏ ਤੇਰੇ, ਧੜਕਣ ਧੜਕੇ ਤੇਰੇ ਲਈ। ਸਾਹ ਮੈਂ ਲੇਖੇ ਲਾਏ ਤੇਰੇ, ਧੜਕਣ ਧੜਕੇ ਤੇਰੇ ਲਈ। ਕੋਈ ਪਾਗਲ ਤੇਰੇ ਲਈ ਪਾਗਲ ਸੀ, ਕੀ ਕਦੇ ਕਿਸੇ ਨੂੰ ਦੱਸੇਂਗਾ?
ਲਾ ਲਊ ਪ੍ਰੀਤਾਂ ਤੇ।
ਦੱਸ ਖਾਂ, ਪਾਰ ਕਰ ਗਿਆ ਦਿਲ ਦੀਆਂ ਜਗੀਰਾਂ, ਮਾਰ ਕੇ ਤੁਰਿਆ ਮਜ਼ਹਬ ਦੀਆਂ ਲਕੀਰਾਂ। ਪਾਰ ਕਰ ਗਿਆ ਦਿਲ ਦੀਆਂ ਜਗੀਰਾਂ, ਮਾਰ ਕੇ ਤੁਰਿਆ ਮਜ਼ਹਬ ਦੀਆਂ ਲਕੀਰਾਂ। ਲਕੀਰਾਂ ਦੁਆਲੇ ਮੈਂ ਬੈਠ ਉਡੀਕਾਂ, ਲਕੀਰਾਂ ਦੁਆਲੇ ਮੈਂ ਬੈਠ ਉਡੀਕਾਂ, ਕਿਸ ਦਿਨ ਵੰਡ ਪਾ ਕੇ ਤੂੰ ਟੱਪੇਂਗਾ? ਦੱਸ ਖਾਂ, ਰਾਖ ਨੇ ਸਾਰੇ ਮਸਜਿਦ ਮੰਦਰ, ਖੁਦਾ ਵਸੇ ਤੇਰੀ ਅੱਖ ਅੰਦਰ। ਰਾਖ ਨੇ ਸਾਰੇ ਮਸਜਿਦ ਮੰਦਰ, ਖੁਦਾ ਵਸੇ ਤੇਰੀ ਅੱਖ ਅੰਦਰ। ਤੱਕਿਆ ਇਲਾਹੀ ਨੂਰ ਤੇਰੇ ਚੋਂ, ਤੱਕਿਆ ਇਲਾਹੀ ਨੂਰ ਤੇਰੇ ਚੋਂ, ਕੀ ਮੇਰੇ ਚੋਂ ਬੰਦਾ ਲੱਭੇਂਗਾ? ਦੱਸ ਖਾਂ, ਕੁਝ ਨਹੀਂ ਖਾਂਦੇ, ਕੁਝ ਨਹੀਂ ਪੀਂਦੇ, ਵਿਛੜੇ ਜੋ ਮਜਬੂਰੀਆਂ 'ਚ। ਕੁਝ ਨਹੀਂ ਖਾਂਦੇ, ਕੁਝ ਨਹੀਂ ਪੀਂਦੇ, ਵਿਛੜੇ ਜੋ ਮਜਬੂਰੀਆਂ 'ਚ। ਕਦ ਸਾਨੂੰ ਭੇਜ ਸੁਨੇਹੇ, ਕਦ ਤੂੰ ਸਾਨੂੰ ਭੇਜ ਸੁਨੇਹੇ, ਤੂੰ ਦਾਵਤ ਉੱਤੇ ਸੱਦੇਂਗਾ?
ਆਰੀਆਂ ਦੇ ਨਾਲ ਅੰਬਰ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਕਰਿਓ ਅਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।